ਆਹਾ ਦੋ ਕੁ ਮਿੰਟਾਂ ਦੀ ਛੋਟੀ ਜਿਹੀ ਵੀਡੀਓ ਤੁਹਾਨੂੰ ਬਹੁਤ ਵੱਡੇ ਖਤਰੇ ਤੋਂ ਟਾਲ ਸਕਦੀ ਹੈ। ਜਿਹੜਾ ਸੰਦ ਤੁਸੀਂ ਟਰੈਕਟਰ ਦੇ ਮਗਰ ਪਾਇਆ ਦੇਖ ਰਹੇ ਹੋ, ਰੋਟਾਵੇਟਰ, ਇਹ ਤਕਰੀਬਨ ਸਾਰੇ ਕਿਸਾਨ ਭਰਾਵਾਂ ਕੋਲੇ ਹੀ ਹੈ ਅੱਜ ਦੇ ਸਮੇਂ ਦੇ ਵਿੱਚ। ਅਤੇ ਜਦੋਂ ਇਹਨੂੰ ਸਾਫ਼ ਕਰਦੇ ਆ, ਕਈ ਭਰਾ ਧੋਂਦੇ ਆ, ਉਹ ਉਦੋਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ? ਜਿਵੇਂ ਹੁਣ ਐਸ ਲੋਟ ਖੜ੍ਹਾ ਬਾਈ ਇੱਕ ਧੋ ਰਿਹਾ ਸੀ, ਉਹ ਜਮਾਂ ਥੱਲੇ ਵੜਿਆ ਬੈਠਾ ਸੀ ਇਹਦੇ, ਤਾਂ ਮੈਨੂੰ ਵੀਡੀਓ ਬਣਾਉਣੀ ਪਈ ਵੀ ਇਹ ਕੰਮ ਭਰਾਵੋ ਰਿਸਕੀ ਬਹੁਤ ਹੈ। ਜਦੋਂ ਤੁਸੀਂ ਧੋਣਾ, ਇਹਦੇ ਸਾਈਡਾਂ 'ਤੇ ਗੀਟੇ ਲਾਇਆ ਕਰੋ ਅਤੇ ਪ੍ਰੋਪਰ ਦੋਨੇ ਟਾਇਰਾਂ ਨੂੰ ਓਟ ਲਾ ਕੇ ਫਿਰ ਰੱਖਿਆ ਕਰੋ, ਫਿਰ ਇਹਨੂੰ ਜਿਹੜਾ ਧੋਇਆ ਕਰੋ ਤੁਸੀਂ, ਠੀਕ ਹੈ।
ਕੱਢ ਹੀ ਦੇਵੇ ਅਸਲ ਮੇਰਾ।
ਕੱਢਣਾ ਕੱਢਦੇ, ਜਦ ਜਦੋਂ ਧੋਣਾ ਤੈਨੂੰ ਪਤਾ ਵੀ ਯਾਰ ਹੁਣ ਇਹਦੀ ਲੋੜ ਨਹੀਂ ਹੈਗੀ, ਉਦੋਂ ਆਪਾਂ ਇਹਨੂੰ ਧੋਣਾ ਹੈ।
ਹਾਂ, ਉਦੋਂ ਇਹਦੇ ਪੂਰਾ ਇੰਤਜ਼ਾਮ ਕਰੋ ਬਈ,
ਟਰੈਕਟਰ ਦੇ ਟਾਇਰਾਂ ਨੂੰ ਲਾ ਲੇ ਓਟ
ਤੇ ਇਹਦੇ ਥੱਲੇ ਲਾਵੇ ਯਾਰ ਕੁਛ ਬਸ।
ਤੇ ਇਹਦੇ ਸਾਈਡਾਂ 'ਤੇ ਜਿੱਥੇ ਆਹ ਲੱਗੇ ਆ ਇਹਦੇ ਲੋਹੇ ਦੇ ਤਵੀਆਂ ਆ ਤੇ ਨਾਲ ਦੂਜੇ ਹੋਰ ਜੁਗਾੜ ਜਿਹਾ ਲੱਗਿਆ, ਉਹ ਥੱਲੇ ਲੱਕੜ ਦੇ ਗੀਟੇ ਦੇ ਲੇ, ਤਾਂ ਕਿ ਲਿਫਟ 'ਤੇ ਭਾਰ ਨਾ ਆਵੇ।
ਆ ਤਵੀਆਂ ਜੀਆਂ। ਆਹੋ ਲੈ ਆ ਯਾਰ ਕਿੱਥੋਂ ਭੈਣ ਦੇ ਕਿੱਥੋਂ ਕੱਢ ਦੂਗਾ ਕਿਹੜਾ ਬੰਦਾ ਫੇਰ ਵੀ।
ਤੇ ਜੇ ਲਿਫਟ ਕਈ ਵਾਰੀ ਡਿੱਗ ਵੀ ਪਵੇ ਤਾਂ ਉਹਦੇ ਉੱਤੇ ਖੜ੍ਹ ਜੂ, ਉਹਦਾ ਸਹਾਰਾ ਹੋ ਜਾਊਗਾ, ਐਂ ਨਹੀਂ ਵੀ ਬੰਦੇ ਦਾ ਗਲ ਥੱਲੇ ਆ ਜੂ।
ਹਾਂ,
ਰਿਸਕੀ ਬਹੁਤ ਹੈ ਇਹਨੂੰ ਜਦੋਂ ਸਾਫ਼ ਕਰਨਾ ਥੱਲਿਓ, ਉਦੋਂ ਇਹ ਬੜਾ ਧਿਆਨ ਰੱਖਣਾ ਪੈਂਦਾ ਇਹ ਇਹ ਚੀਜ਼ਾਂ ਦਾ, ਤੇ ਬਹੁਤ ਜ਼ਰੂਰੀ ਹੈ।
ਇਹ ਬਈ ਚੱਕਿਆ ਵੀ ਨਹੀਂ ਜਾਣਾ ਛੇਤੀ। ਹਾਂ, ਇਹ ਬਾਹਲਾ ਕੱਬਾ ਸੰਦ, ਬਹੁਤ ਕੱਬਾ ਹੈ ਭੈਣ
ਕੱਬਾ ਆਖਿਆ ਬੜਾ ਆਖਿਆ, ਨਿਕਲਣਾ ਵੀ ਨਹੀਂ ਮੁੜ ਕੇ।
ਨਾ। ਤਵੀਆਂ ਵਾਲਾ ਉਹ ਪਾ ਲੈਨੇ ਆਪਾਂ, ਇਹ ਮੇਰਾ ਸਾਲਾ ਸਾਰਿਆਂ ਨਾਲ ਔਖਾ ਹੈ।
ਹੂੰ ਨਿਕਲਣਾ ਨਹੀਂ ਬੰਦਾ ਇਹਦੇ ਥੱਲੇ ਵੜ ਗਿਆ ਇੱਕ ਵਾਰੀ ਲਿਫਟ ਡਿੱਗ ਪਈ ਤਾਂ।
ਨਾ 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 ਨਾ,
ਕੀ ਪਤਾ ਯਾਰ ਇਹਦਾ ਸੰਦ ਦਾ ਕਿਸੇ ਟਾਈਮ ਲਿਫਟ ਸੱਟ ਸਕਦਾ ਇਹ।
ਇਹਦਾ ਕੀ ਪਤਾ ਪੁੱਤ, ਭਾ ਇੰਨਾ ਵਜਨ ਆ ਯਾਰ ਇਹਦੇ ਚ।
ਹੂੰ ਉਹੀ ਹੈ। ਖੇਤੀਬਾੜੀ ਵਾਲੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਫੋਲੋ, ਤੇ ਜੇ ਵੀਡੀਓ ਚੰਗੀ ਲੱਗੀ ਕਰ ਦਿਓ ਸ਼ੇਅਰ।